ਅਸੀਂ ਬਹੁਤ ਗਰੀਬ ਪਰਿਵਾਰ ਦੇ ਹਾਂ, ਸਾਡੇ ਘਰ ਵਿੱਚ ਪਾਣੀ ਨਹੀਂ ਸੀ ਆਉਂਦਾ। ਅਸੀਂ khalsa aid ਗਾੜੀ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਅਸੀਂ ਉਹਨਾਂ ਨੇ ਘਰ ਵਿੱਚ ਆ ਕੇ ਸਾਡੇ ਸਾਰੇ ਹਾਲਾਤ ਵੇਖ ਕੇ ਉਹਨਾਂ ਨੇ ਸਾਨੂੰ ਬੋਰ ਕਰਵਾ ਕੇ ਦਿੱਤਾ, ਸਾਡੇ ਘਰ ਵਿੱਚ ਮੋਟਰ ਲਵਾਉਣ ਦਾ, ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ। ਅਸੀਂ ਬਹੁਤ ਖੁਸ਼ ਹਾਂ, ਅਸੀਂ ਧੰਨਵਾਦ ਹਾਂ khalsa aid ਦੇ, ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਤਲਬ ਕਿ ਬੇਨਤੀ ਨੂੰ ਮਨਜ਼ੂਰ ਕੀਤਾ।
ਅੱਜ khalsa aid ਦੀ ਟੀਮ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੀ ਹੈ। ਇੱਕ ਜ਼ਰੂਰਤਮੰਦ ਪਰਿਵਾਰ ਨੇ khalsa aid ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਦੇ ਪੀਣ ਦੇ ਪਾਣੀ ਦੀ ਦਿੱਕਤ, ਕੱਪੜੇ ਧੋਣੇ ਵਾਲੇ ਜਿਹੜਾ ਜਾਂ ਨਹਾਉਣੇ ਵਾਲਾ ਪਾਣੀ ਹੈ ਉਹਦੀ ਬਹੁਤ ਜ਼ਿਆਦਾ ਦਿੱਕਤ ਸੀ, ਜਿਹਦੇ ਸਬੰਧ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਰਿਕੁਐਸਟ ਭੇਜੀ ਸੀ, ਜਿਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਅੱਜ ਜਿਹੜਾ ਬੋਰ ਦਾ ਹੈ ਉਹ ਕਾਰਜ khalsa aid ਦੀ ਟੀਮ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਹੁਣ ਇਸ ਪਰਿਵਾਰ ਦਾ ਜਿਹੜਾ ਆ ਪਾਣੀ ਦੀ ਕਿੱਲਤ ਤੋਂ ਜਿਹੜਾ ਜੂਝ ਰਿਹਾ ਸੀਗਾ, ਉਸ ਕਿੱਲਤ ਤੋਂ ਰਾਹਤ ਮਿਲੂਗੀ। khalsa aid ਦੇ ਨਾਲ ਕੁਝ ਸੇਵਾਦਾਰ ਜਿਹੜੇ ਆਪਣੇ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦੀ ਸੇਵਾ ਜੋ khalsa aid ਨੂੰ ਦਿੰਦੇ ਆ, ਉਹ ਜੋ ਵੀ ਉਹ ਸੇਵਾਵਾਂ ਭੇਜਦੇ ਆ, ਉਹਨਾਂ ਦਾ ਜਿਹੜਾ punjab ਦੇ ਵਿੱਚ ਜ਼ਰੂਰਤਮੰਦ ਪਰਿਵਾਰ ਹੈ ਉਹਨਾਂ ਨੂੰ ਉਹਨਾਂ ਦਾ ਲਾਹਾ ਮਿਲ ਰਿਹਾ। ਤੇ ਸੰਗਤ ਦਾ ਸਹਿਯੋਗ ਕਰਨ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।